2022 ਤੋਂ ਲੈ ਕੇ ਹੁਣ ਤੱਕ 114000 ਕਰੋੜ ਦੀ ਨਿਵੇਸ਼ ਜਿਹੜੀ ਹੈ ਵਪਾਰ ਦੀ ਉਹ ਆਈ ਹੈ ਜਿੱਦਿਨਾ ਸਾਡੇ 1.4 ਲੱਖ ਦੇ ਲਗਭਗ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀ ਅਨੁਸਾਰ ਕੰਮ ਮਿਲੂਗਾ 24 ਕਮੇਟੀਆਂ ਬਣਾਈਆਂ ਨੇ ਉਦਯੋਗਪਤੀਆਂ ਨੇ ਆਪਣੀਆਂ ਹੀ ਕਿ ਤੁਸੀਂ ਬਣਾਓ 12-12 ਇੱਕ ਕਮੇਟੀ ਦੇ ਵਿੱਚ ਮੈਂਬਰ ਲਓ ਆਪ ਹੀ ਚੇਅਰਮੈਨ ਚੁਣੋ ਕੋਈ ਵੀ ਤੁਹਾਡੀ ਸਮੱਸਿਆ ਸਾਨੂੰ ਦੱਸੋ Tata Steel ਵਰਗੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਦੇਸ਼ ਦਾ ਸੈਕੰਡ ਬਿਗੇਸਟ ਪਲਾਂਟ ਲੁਧਿਆਣੇ ਲਾ ਰਹੇ ਨੇ ਜਮਸ਼ੇਦਪੁਰ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਇੰਟਰਨੈਸ਼ਨਲ ਕੰਪਨੀਆਂ ਵੀ ਪੰਜਾਬ ਆ ਚਾਰੀਆਂ ਨੇ ਕਿਉਂਕਿ ਮਾਹੌਲ ਠੀਕ ਹੋ ਗਿਆ ਲਾਅ ਐਂਡ ਆਰਡਰ ਠੀਕ ਹੋ ਗਿਆ ਵਪਾਰੀ ਸਭ ਤੋਂ ਪਹਿਲਾਂ ਇਹ ਪੁੱਛਦਾ ਹੈ ਲੋਕਲ ਵਪਾਰੀ ਤੋਂ ਕਿ ਇੱਥੇ ਮਾਹੌਲ ਕਿਵੇਂ ਹੈ ਉਹ ਵਪਾਰੀ ਦੱਸਦਾ ਹੈ ਕਿ ਪਰਮਿਸ਼ਨਾਂ ਸਿੰਗਲ ਵਿੰਡੋ ਤੇ ਮਿਲਣ ਲੱਗ ਗਈਆਂ ਕੋਈ ਰਿਸ਼ਵਤ ਨਹੀਂ ਚੱਲਦੀ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਤਾਂ ਫਿਰ ਉਹ ਆਕੇ ਆਪਣੀ ਵਪਾਰ ਕਿਸੇ ਵੀ ਪ੍ਰਦੇਸ਼ ਦੇ ਵਿੱਚ ਸ਼ੁਰੂ ਕਰਦਾ ਤੇ ਹੁਣ ਅਗਲਾ ਜਿਹੜਾ ਪ੍ਰਾਪਤੀ ਹੈ ਸੜਕ ਸੁਰੱਖਿਆ ਫੋਰਸ ਤੂੰ ਹੀ ਗੱਡੀਆਂ ਦੇਖਿਆ ਹੋਣੀਆਂ ਸੜਕਾਂ ਤੇ ਖੜੀਆਂ ਪੰਜਾਬ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਇੱਕ ਡਾਟਾ ਨਿਕਲਵਾਇਆ 16 ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚੋਂ ਦਾ ਸਪੌਟ ਮਰਦੇ ਸੀਗੇ ਨੰਬਰ 1 ਸੀ ਪੰਜਾਬ ਐਕਸੀਡੈਂਟ ਦੀਆਂ ਮੌਤਾਂ ਚ 16 ਦਾ ਮਤਲਬ ਹੋ ਗਿਆ 480 ਮਹੀਨੇ ਦੇ 480 ਦਾ ਮਤਲਬ ਹੋ ਗਿਆ ਸਾਲ ਦੇ 5000 ਤੋਂ ਉੱਪਰ ਬੰਦੇ ਔਨ ਦਾ ਸਪੌਟ ਮਰ ਜਾਂਦੇ ਸੀ ਐਕਸੀਡੈਂਟ ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ ਉਹਨਾਂ ਨੂੰ ਫਸਟ ਏਡ ਦਾ ਸਮਾਨ ਉਹਨਾਂ ਨੂੰ ਕੱਟਰ ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ ਤੇ ਮੇਰਾ ਡਾਟਾ ਨਹੀਂ ਹੈਗਾ ਇਹ ਭਾਰਤ ਸਰਕਾਰ ਦੇ ਸੜਕ ਪਰਿਵਹਨ ਮੰਤਰੀ ਨਿਤਨ ਗਟਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ 48% ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ ਸਿਰਫ ਇੱਕ ਇੱਕ 5000 ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ ਬਾਕੀ ਸ਼ਹੀਦਾਂ ਦੇ ਸਨਮਾਨ ਦੇ ਵਿੱਚ ਅਸੀਂ ਕਦੇ ਪਿੱਛੇ ਨਹੀਂ ਰਹਿੰਦੇ ਪੰਜਾਬ ਦੇਸ਼ ਦਾ ਪਹਿਲਾ ਸੂਬਾ ਦਿੱਲੀ ਤੋਂ ਬਾਅਦ ਦਿੱਲੀ ਸ਼ੁਰੂ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਸਕੀਮ ਕਿ ਜੇ ਪੰਜਾਬ ਦਾ ਕੋਈ ਵੀ ਫੌਜ ਦੇ ਵਿੱਚ ਜਵਾਨ ਦੇਸ਼ ਦੇ ਕਿਸੇ ਵੀ ਹਿੱਸੇ 'ਚ ਦੁਸ਼ਮਨ ਨਾਲ ਲੜਦਾ ਸ਼ਹੀਦ ਹੋ ਜਾਂਦਾ ਹੈ ਤਾਂ 1 ਕਰੋੜ ਰੁਪਏ ਦੀ ਮਾਲੀ ਮਦਦ ਉਹਨੂੰ ਉਹਦੇ ਘਰੇ ਪਹੁੰਚਾ ਕੇ ਆਉਂਦੇ ਆ ਦੇਖੋ ਉਹਦੇ ਨਾਲ ਜਾਨ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ ਜਾਨ ਦੀ ਤਾਂ ਕੋਈ ਕੀਮਤ ਨਹੀਂ ਪਾਰੇ ਆ ਕਿ ਕਬੀਲਦਾਰੀ ਚੱਲਦੀ ਰਵੇ ਉਸ ਪਰਿਵਾਰ ਨੂੰ ਇਹ ਨਾ ਲੱਗੇ ਕਿ ਅਸੀਂ ਰੁੜ ਗਏ ਸਾਨੂੰ ਬਾਅਦ ਕਿਸੇ ਨੇ ਪੁੱਛਿਆ ਨਹੀਂ ਨਹੀਂ ਤਾਂ ਬਾਕੀ ਫਿਰ ਫੌਜ ਦੇ ਵਿੱਚ ਜਾਣ ਵਾਸਤੇ ਕੌਣ ਤਿਆਰ ਹੋਊਗਾ ਜਦੋਂ ਜੇ ਸ਼ਹੀਦਾਂ ਦੇ ਪਰਿਵਾਰ ੜ ਜਾਣਗੇ ਇਸੇ ਤਰੀਕਾ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਦੇ ਕਿਉਂਕਿ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਿਹੜੀ ਤਨਖਾਹ ਹੈ ਉਹ ਇੱਕ ਬੈਂਕਰਾਂ ਹੀ ਜਾਣਦੀ ਹੈ ਉਹ ਬੈਂਕ ਨਾਲ ਐਗਰੀਮੈਂਟ ਕੀਤਾ ਹੋਇਆ ਹੈ ਜੇ ਕੋਈ ਪੰਜਾਬ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ 1 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਤੇ 1 ਕਰੋੜ ਰੁਪਇਆ ਉਸ ਬੈਂਕ ਵੱਲੋਂ 2 ਕਰੋੜ ਰੁਪਏ ਦੀ ਜਿਹੜੀ ਸਹਾਇਤਾ ਉਹਨੂੰ ਮਤਲਬ ਉਹਦੇ ਪਰਿਵਾਰ ਨੂੰ ਮਿਲਦੀ ਹੈ ਮੈਂ ਪਰਮਾਤਮਾ ਅਗੇ ਅਰਦਾਸ ਕਰਦਾ ਹਾਂ ਹਜੇ ਦਿਨਾਂ ਨਾ ਹੋਣ ਕਿਉਂਕਿ ਜਾਨ ਦੀ ਕੋਈ ਕੀਮਤ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਟੋਬੇ ਛੱਪੜ ਜਿਹੜੇ ਗੰਦਗੀ ਦਾ ਰੂਪ ਧਾਰਨ ਕਰ ਗਏ ਉਹਨਾਂ ਨੂੰ ਠੀਕ ਕੀਤਾ ਜਾਊਗਾ ਦੋ ਦੋ ਮਾਡਲ ਚੱਲਦੇ ਨੇ ਸੀਚੇਵਾਲ ਮਾਡਲ ਤੇ ਥਾਪਰ ਮਾਡਲ ਉਹ ਪਿੰਡ ਦੇ ਟੋਬੇ ਦੇ ਸਾਈਜ਼ ਮੁਤਾਬਕ ਅਸੀਂ ਦੇਖ ਕੇ ਕਰਾਂਗੇ 19000 ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ ਜਿਹੜੀਆਂ ਲਿੰਕ ਸੜਕਾਂ 메ਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ ਆ ਮੌਸਮ ਕਿਉਂਕਿ ਬਰਸਾਤੀ ਹੈ ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਹੈ ਉਹ ਸ਼ੁਰੂ ਹੋ ਜਾਊਗਾ ਪੰਜਾਬ ਰੂਰਲ ਟਰਾਂਸਫਰਮੇਸ਼ਨ ਫੈਲੋਸ਼ਿਪ ਸਕੀਮ ਚ 154 ਨੌਜਵਾਨਾਂ ਦੀ ਚੋਣ ਕਰਕੇ ਬਲਾਕ ਪੱਧਰ ਤੇ ਨਿਯੁਕਤ ਕੀਤਾ ਜਾਊਗਾ ਹਰੇਕ ਨੌਜਵਾਨ ਨੂੰ 40000 ਰੁਪਏ ਮਹੀਨੇ ਮਾਨ ਪੱਤਾ ਵੀ ਦਿੱਤਾ ਜਾਊਗਾ ਇਹ ਨੌਜਵਾਨ ਬੀਡੀਪੀਓ ਨਾਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੀਆਂ ਯੋਜਨਾਵਾਂ ਤਿਆਰ ਕਰਕੇ ਤੇ ਉਹਨਾਂ ਨੂੰ ਲਾਗੂ ਕਰਕੇ ਉਹ ਤੋਂ ਬਾਅਦ ਲਾਗੂ ਕਰਨ ਤੋਂ ਬਾਅਦ ਉਹਦੀ ਨਿਗਰਾਨੀ ਕਰਨ ਵੀ ਨਾਲ ਜ਼ਰੂਰੀ ਹੈ ਉਹ ਤਿਆਰ ਕੀਤਾ ਜਾਂਦਾ ਸਕੂਲ ਦੇ ਵਿੱਚ ਆਮ ਤੌਰ ਤੇ ਪ੍ਰਾਈਵੇਟ ਸਕੂਲਾਂ 'ਚ ਤੁਸੀਂ ਸੁਣਿਆ ਸੀ ਪੀਟੀਐਮ ਪੇਰੈਂਟ ਟੀਚਰ ਮੀਟਿੰਗ ਹੁਣ ਸਰਕਾਰੀ ਸਕੂਲਾਂ 'ਚ ਵੀ ਪੇਰੈਂਟ ਟੀਚਰ ਮੀਟਿੰਗ ਸ਼ੁਰੂ ਹੋਈਆਂ ਨੇ 20-20 ਲੱਖ ਮਾਪੇ ਆਪਣੇ ਬੱਚਿਆਂ ਬਾਰੇ ਪੁੱਛਣ ਆਉਂਦੇ ਆ ਟੀਚਰਾਂ ਨੂੰ ਕਿਵੇਂ ਪੜਦਾ ਹੈ ਕਿਹੜੇ ਸਬਜੈਕਟ ਸਿਹਾਰ ਹੈ ਕਿਹੜੇ ਚ ਕਮਜ਼ੋਰ ਹੈ ਇਸੇ ਤਰ੍ਹਾਂ ਹੀ ਮਾ ਟੀਚਰਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਬੱਚਾ ਸਕੂਲ ਤੋਂ ਬਾਅਦ ਕਿੱਥੇ ਜਾਂਦਾ ਹੈ ਬੱਚੇ ਦੀ ਸੰਗਤ ਕੀ ਹੈ ਫਿਰ ਉਸ ਤੋਂ ਬਾਅਦ ਸਕੂਲ ਛੁੱਟੀ ਹੋ ਜਾਂਦੀ ਹੈ ਜਦੋਂ ਛੁੱਟੀ ਹੁੰਦੀ ਹੈ ਹਰ ਰੋਜ਼ ਉਸ ਤੋਂ ਬਾਅਦ ਸਕੂਲ ਦਾ ਰਾਖਾ ਕੌਣ ਹੈ ਕਈ ਵਾਰੀ ਉੱਥੇ ਨਸ਼ੇੜੀਆਂ ਦਾ ਅੱਡਾ ਬਣ ਜਾਂਦਾ ਉਹ ਆ ਜਾਂਦੇ ਨੇ ਕੰਦਾ ਟੱਪ ਕੇ ਜਾਂ ਕੁਛ ਅਸ਼ਲੀਲ ਗੱਲਾਂ ਲਿਖ ਜਾਂਦੇ ਆ ਜਾਂ ਫਿਰ ਕੋਡ ਰੱਖੇ ਹੋਏ ਨੇ ਕਿ ਫਲਾਨੀ ਇੱਟ ਥੱਲੇ ਸੀ 2 ਫੁੱਟ ਕੁੜੀਆਂ ਤੜਾਂਗੇ ਇਸ ਤਰ੍ਹਾਂ ਦੀ ਸਾਨੂੰ ਸ਼ਿਕਾਇਤਾਂ ਆਈਆਂ ਸੀ ਤਾਂ ਸੀ ਕੈਂਪਸ ਮੈਨੇਜਰ ਰੱਖਿਆ ਜਿਹੜੇ 24 ਘੰਟੇ ਉਹ ਸਕੂਲ ਦੀ ਰਾਖੀ ਕਰਨਗੇ ਸੀਸੀਟੀਵੀ ਕੈਮਰੇ ਵੀ ਲਾਏ ਨੇ ਕਿ ਸਕੂਲ ਜਿਹੜਾ ਜਿਹਨੂੰ ਆਪਾ ਵਿਦਿਆ ਦਾ ਮੰਦਿਰ ਕਹਿੰਨੇ ਆ ਵਿਦਿਆ ਦਾ ਮੰਦਿਰ ਹੀ ਰਹਿਣਾ ਚਾਹੀਦਾ ਯੁੱਧਨਾ ਸ਼ੈਮ ਵਿਰੁੱਧ 9ਵੀਂ ਤੋਂ 12ਵੀਂ ਤੱਕ ਪੰਜਾਬ ਦੇ 3068 ਸਕੂਲਾਂ ਦੇ ਵਿੱਚ ਸਰਕਾਰੀ ਚ ਸਿਲੇਬਸ ਦੇ ਤੌਰ ਤੇ ਪੜਾਵਾਂਗੇ 8 ਲੱਖ ਬੱਚੇ ਨੂੰ ਉਹ ਜੇ ਦੱਸਿਆ ਜਾਊਗਾ ਕਿਉਂਕਿ ਉਹ ਉਮਰ ਇਹੋ ਜੀ ਹੁੰਦੀ ਹੈ ਕੱਚੀ ਉਮਰ ਹੁੰਦੀ ਹੈ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ ਜੋ ਮਰਜ਼ੀ ਲਿਖ ਦੋ ਕਈ ਵਾਰੀ ਯਾਰੀ ਦੋਸਤੀ ਦੀ ਕਸਮ ਖਿਲਾ ਕੇ ਜਿਆ ਬੈਠੇ ਬੈਠੇ ਜਸਟ ਫਨ ਚਿੱਲ ਕਰਦਿਆਂ ਇਸ ਤਰ੍ਹਾਂ ਦੇ ਗੱਲਾਂ ਚਾ ਕੇ ਉਹ ਡਰੱਗ ਤੇ ਲੱਗ ਜਾਂਦੇ ਆ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਬੱਚੋ ਜੇ ਇੱਕ ਵਾਰ ਹੀ ਜ਼ਹਿਰ ਇਹ ਅੰਦਰ ਚਲਾ ਗਿਆ ਦੁਬਾਰੇ ਸਰੀਰ ਚੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਇਸ ਕਰਕੇ ਇਹ ਨਾ ਸੋਚੋ ਕਿ ਇੱਕ ਦੋ ਵਾਰੀ ਅਸੀਂ ਡਰੱਗ ਲੈ ਕੇ ਉਹ ਤੋਂ ਬਾਅਦ ਛੱਡ ਦਾਂਗੇ ਸੋ ਅਸੀਂ ਚਾਹੁੰਦੇ ਆ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਚਲੀ ਗਈ ਉਹਨੂੰ ਠੀਕ ਕਰੀਏ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕੰਮਾਂ ਤੇ ਲਾਈਏ ਸਮਾਜ ਚ ਵਾਪਸ ਲੈ ਕੇ ਆਈਏ ਤੇ ਅਗਲੀ ਪੀੜ੍ਹੀ ਬਿਲਕੁਲ ਕਲੀਅਰ ਆਵੇ ਇਹ ਨਾ ਹੋਵੇ ਕਿ ਅਗਲਾ ਬੈਚ ਵੀ ਆ ਗਿਆ ਜੀ ਹੁਣ ਇਹਨਾਂ ਦੇ ਮਿਹਨਤ ਕਰੋ ਸਵੇਸ਼ ਕਰਕੇ ਪੰਜਾਬ ਸਰਕਾਰ ਲੋਕਾਂ ਦੇ ਟੈਕਸ ਦੇ ਇੱਕ ਇੱਕ ਪੈਸੇ ਨੂੰ ਲੋਕਾਂ ਦੇ ਪੱਖ ਚ ਲੋਕਾਂ ਦੇ ਹੱਕ ਚ ਵਰਤ ਰਹੀ ਹੈ ਚਾਹੇ ਸਕੂਲ ਦੇ ਰੂਪ ਚ ਹੋਵੇ ਚਾਹੇ ਹਸਪਤਾਲ ਦੇ ਰੂਪ ਚ ਹੋਵੇ ਚਾਹੇ ਸੜਕਾਂ ਦੇ ਰੂਪ ਚ ਹੋਵੇ ਚੈ ਨੌਕਰੀਆਂ ਦੇ ਰੂਪ ਚ ਹੋਵੇ ਐਸਐਸਐਫ ਦੇ ਰੂਪ ਚ ਹੋਵੇ ਜਾਂ ਪੁਲਿਸ ਨੂੰ ਅਪਡੇਟ ਕਰਨਾ ਹੋਵੇ ਲਾਅ ਐਂਡ ਆਰਡਰ ਵਾਸਤੇ ਨਾਲ ਯੁੱਧਨਾ ਸ਼ੈਮਰੁੱਧ ਪੁਲਿਸ ਵੀ ਨਵੀਂ ਨੀਤੀ ਨੇ ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ ਐਨਡੀਪੀਐਸ ਦੇ ਕੇਸਾਂ 'ਚ 1 3 25 ਤੋਂ ਲਾਗੂ ਕਰਾਂਗੇ ਜੇ ਕਿਸੇ ਇਨਕੁਆਰੀ ਅਫਸਰ ਨੇ